ਕਦੇ ਸੋਚ ਕੇ ਦੇਖੋ ਵੀ ਜਦੋਂ ਤੁਹਾਡੀ ਜਾਂ ਮੇਰੀ ਮੌਤ ਹੋ ਗਈ ਤਾਂ ਉਸ ਤੋਂ ਬਾਅਦ ਕੀ ਹੋਊਗਾ। ਸਭ ਤੋਂ ਪਹਿਲਾਂ ਸਾਨੂੰ ਜੇ ਸਾਡੀ ਮੌਤ ਬਾਹਰ ਹੋ ਗਈ ਤਾਂ ਘਰੇ ਲੈ ਕੇ ਆਉਣਗੇ, ਦੁੱਖ ਹੋਊਗਾ। ਜਿਹੜੇ ਬਾਕੀ ਜਿਉਂਦੇ ਜੀ ਆ, ਜਿਹਦੀ ਜਿੰਨੀ ਨੇੜਤਾ ਉਹਨੂੰ ਓਨਾ ਵੱਧ ਦੁੱਖ ਹੋਊਗਾ। ਜਿਹਦੀ ਜਿੰਨੀ ਘੱਟ ਨੇੜਤਾ, ਕੁਝ ਕੁ ਦਿਖਾਵੇ ਵਾਲੇ ਆਉਣਗੇ, ਕੁਝ ਕੁ ਸਿਰਫ ਇਹ ਦੱਸਣ ਆਉਣਗੇ ਵੀ ਤੁਸੀਂ ਤਾਂ ਸਾਡੇ ਨਹੀਂ ਸੀ ਆਏ, ਔਖੇ ਸੌਖੇ ਵੇਲੇ ਅਸੀਂ ਅੱਜ ਆ ਗਏ ਹਾਂ। ਨਵਾਇਆ ਜਾਊਗਾ। ਨਵਾਉਣ ਤੋਂ ਪਹਿਲਾਂ ਸਾਰੀ ਘੜੀ, ਛਾਪ ਛੱਲਾ, ਜੋ ਵੀ ਕੀਮਤੀ ਸਮਾਨ ਆ, ਪੈਸਾ ਟਕਾ, ਉਹ ਕੱਢ ਲਿਆ ਜਾਊਗਾ। ਫਿਰ ਚੱਕ ਕੇ ਲੈ ਜਾਣਗੇ ਜੀ ਸ਼ਮਸ਼ਾਨ ਘਾਟ ਦੇ ਵਿੱਚ। ਉਸ ਤੋਂ ਪਹਿਲਾਂ ਵੀ ਕੁਝ ਕੁ ਨੇ ਕਹਿਣਾ ਕਿ ਫਲਾਣੇ ਰਿਸ਼ਤੇਦਾਰ ਨੇ ਆਉਣਾ ਤੇ ਭਾਈ ਘੰਟਾ ਕੁ ਵੇਟ ਕਰ ਲਓ, ਘੰਟਾ ਕੁ ਉਡੀਕ ਹੋਰ ਕਰ ਲਓ। ਸ਼ਮਸ਼ਾਨ ਘਾਟ ਦੇ ਵਿੱਚ ਲੈ ਗਏ, ਲੱਕੜਾਂ ਦੇ ਉੱਤੇ ਪਾਤਾ। ਔਰਤਾਂ ਨੇ ਇੱਕ ਪਾਸੇ ਰੋਣਾ ਕੁਝ ਕੁ ਨੇ, ਬੰਦਿਆਂ ਨੇ ਇੱਕ ਪਾਸੇ ਰੋਣਾ ਕੁਝ ਕੁ ਨੇ। ਲੱਕੜ ਮੇਰੀ ਲੱਗ ਜੇ ਇੱਕ ਨਾਲ, ਇੱਕ ਮੈਂ ਲੱਕੜ ਰੱਖਦੇ ਆਂ, ਇੱਕ ਮੈਂ ਲੱਕੜ ਰੱਖਦੇ ਆਂ, ਇੱਕ ਮੈਂ ਲੱਕੜ ਰੱਖਦੇ ਆਂ, ਉੱਥੇ ਆਹ ਕੁਝ ਹੋਊਗਾ। ਤੇ ਜਾਂ ਕੁਝ ਕੁ ਲੋਕਾਂ ਨੇ ਰਾਏ ਦੇਣੀ ਆ ਵੀ ਭਾਈ ਅੱਗ ਇੱਧਰਲੇ ਪਾਸੇ ਨੂੰ ਲਾ ਯਾਰ, ਅੱਗ ਇੱਧਰਲੇ ਪਾਸੇ ਨੂੰ ਨਹੀਂ ਲਾਈਦੀ ਹੁੰਦੀ, ਇੱਧਰਲੇ ਪਾਸਿਓਂ ਅੱਗ ਆਪੇ ਪੈ ਜਾਂਦੀ ਹੁੰਦੀ ਆ, ਕਿਉਂਕਿ ਉਸ ਥਾਂ ਦੇ ਉੱਤੇ ਵੀ ਇਕੱਲੀਆਂ ਰਾਇਆਂ ਚੱਲਦੀਆਂ। ਉਸ ਤੋਂ ਬਾਅਦ ਫਿਰ ਸਾਰੇ ਜਣੇ ਘਰ ਨੂੰ ਮੁੜਨ ਲੱਗ ਪੈਣਗੇ। ਇੱਕ ਦੋ ਜਣੇ ਰਹਿੰਦੇ ਆ ਵੀ ਭਾਈ ਅੱਗ ਸਹੀ ਪੈ ਗਈ ਆ ਕਿ ਨਹੀਂ, ਸਹੀ ਚੱਲਦੀ ਆ ਕਿ ਨਹੀਂ। ਤੇ ਫਿਰ ਕਈਆਂ ਨੇ ਉੱਥੇ ਹੱਥ ਧੋ ਕੇ ਟੂਟੀ ਦੇ ਉੱਤੇ ਤੇ ਪਾਣੀ ਦਾ ਛਿੱਟਾ ਆਪਦੇ ਉੱਤੋਂ ਦੀ ਮਾਰ ਕੇ ਤੇ ਘਰ ਨੂੰ ਤੁਰ ਪੈਣਾ। ਉਹ ਤਾਂ ਛਿੱਟਾ ਮਾਰਨਾ ਉੱਤੋਂ ਦੀ ਆਪਦੇ ਸਰੀਰ ਦੇ ਵੀ ਕਿਤੇ ਕੋਈ ਮਾੜੀ ਆਤਮਾ ਪਿੱਛੇ ਨਾ ਲੱਗ ਜੇ। ਹੁਣ ਤੱਕ ਤੁਹਾਨੂੰ ਕਈ ਲੋਕ ਚੰਗਾ ਕਹਿੰਦੇ ਸੀ, ਪਰ ਅੱਜ ਤੁਸੀਂ ਮਾੜੀ ਆਤਮਾ ਵੀ ਬਣ ਗਏ ਆ। ਕਈ ਲੋਕ ਇਹ ਗੱਲ ਕਹਿਣਗੇ ਕਿ ਮੁਰਦਾ ਮਗਰ ਨਾ ਪੈ ਜੇ, ਇਸ ਕਰਕੇ ਇਹ ਪਾਣੀ ਰਾਖੀ ਕਰਦਾ, ਮਗਰ ਉਹਨੇ ਕਿੱਥੇ ਪੈਣਾ। ਕਦੇ ਉਹਨੂੰ ਪਿਆਰ ਦੇ ਨਾਲ ਰੱਖਿਆ ਹੋਵੇ, ਕਦੇ ਉਹਨੂੰ ਸਤਿਕਾਰ ਦਿੱਤਾ ਹੋਵੇ, ਕਦੇ ਉਹਦੀ ਗੱਲ ਮੰਨੀ ਹੋਵੇ, ਕਦੇ ਉਹਦੀ ਹਾਂ ਦੇ ਵਿੱਚ ਹਾਂ ਭਰੀ ਹੋਵੇ, ਕਦੇ ਉਹਨੂੰ ਸੰਤੁਸ਼ਟੀ ਦਿੱਤੀ ਹੋਵੇ, ਕਦੇ ਉਹਨੂੰ ਆਪਣੇਪਣ ਦਾ ਅਹਿਸਾਸ ਕਰਾਇਆ ਹੋਵੇ, ਕਦੇ ਉਹਨੂੰ ਘੁੱਟ ਕੇ ਗਲ ਨਾਲ ਲਾਇਆ ਹੋਵੇ, ਤਾਂ ਤੁਹਾਡੇ ਮਗਰ ਵੀ ਤੁਰੇ। ਤੁਹਾਡੇ ਮਗਰ ਕਿਹਨੇ ਤੁਰਨਾ? ਸਾਰੀ ਉਮਰ ਉਹਨੂੰ ਤਪਾਇਆ ਜਿਹਨੂੰ, ਅੱਜ ਤੁਸੀਂ ਇਹ ਗੱਲ ਕਹਿੰਦੇ ਕਿ ਉਹ ਕਿਤੇ ਮਗਰ ਨਾ ਤੁਰ ਪਏ। ਉਹ ਨਹੀਂ ਮਗਰ ਤੁਰਦਾ। ਹੁਣ ਤੁਸੀਂ ਇੱਕ ਦਿਨ ਭੋਗ ਪਾਓਗੇ, ਉਹਦੀ ਫੋਟੋ ਕੰਧ ਦੇ ਉੱਤੇ ਟੰਗੋਗੇ, ਹੌਲੀ ਹੌਲੀ ਹਾਸੇ ਖੇਡੇ ਦੇ ਵਿੱਚ ਪੈ ਜਾਓਗੇ ਤੇ ਕਦੇ ਕਦਾਈ ਗੱਲ ਚੱਲਿਆ ਕਰੂਗੀ ਵੀ ਬੰਦਾ ਠੀਕ ਸੀ। ਕਿਸੇ ਨੇ ਕਹਿਣਾ ਬੰਦਾ ਠੀਕ ਠੀਕ ਸੀ। ਫਿਰ ਜਿਹੜੇ ਪਰਿਵਾਰ ਦੇ ਜੀ ਆ, ਉਹਨਾਂ ਦੇ ਕੋਲੇ ਵੀ ਇੰਨਾ ਸਮਾਂ ਨਹੀਂ ਨਿਕਲਣਾ ਕਿ ਭਾਈ ਫੋਟੋ ਦੇ ਉੱਤੇ ਲੀੜਾ ਮਾਰ ਲਿਆ ਕਰੀਏ, ਕੱਪੜਾ ਮਾਰ ਲਿਆ ਕਰੀਏ ਮਹੀਨੇ ਦੇ ਵਿੱਚ ਇੱਕ ਦਿਨ। ਇਹ ਜ਼ਿੰਦਗੀ ਦਾ ਸਫ਼ਰ ਹੈ। ਜ਼ਿੰਦਗੀ ਦੇ ਵਿੱਚ ਇਸ ਸਫ਼ਰ ਤੋਂ ਬਿਨਾਂ ਜੇਕਰ ਇੱਕ ਪੈਸਾ ਵੀ ਕੋਈ ਹੋਰ ਗੱਲ ਆ ਤਾਂ ਦੱਸ ਦਿਓ। ਬਾਕੀ ਤੁਸੀਂ ਮਰੀ ਜਾਓ, ਖਪੀ ਜਾਓ, ਲੜੀ ਜਾਓ, ਕੁੜੀ ਜਾਓ, ਕੁਝ ਵੀ ਕਰੀ ਚੱਲੋ, ਉਹ ਤੁਹਾਡੀ ਇੱਛਾ। ਕਮਾਈ ਜਾਓ, ਖਾਈ ਜਾਓ, ਲਿਟੀ ਜਾਓ, ਨਾ ਲਿਟੋ, ਗੰਦ ਪਾਓ, ਕੁਝ ਵੀ ਕਰੋ, ਇਹ ਤੁਹਾਡੀ ਨਿੱਜੀ ਇੱਛਾ, ਪਰ ਤੁਹਾਡਾ ਸਫ਼ਰ ਸਭ ਦਾ ਇਹੀ ਆ। ਪਰ ਜਿਉਂਦੇ ਜੀ ਆਪਦੇ ਇਖਲਾਕੀ ਫਰਜ਼ ਨੂੰ ਸਮਝ ਗਏ ਤੇ ਜਿਹੜੇ ਬੰਦੇ ਦੇ ਜਾਣ ਦੇ ਉੱਤੇ ਸ਼ਮਸ਼ਾਨ ਘਾਟ ਦੇ ਵਿੱਚ ਗੱਲ ਕਹਿੰਦੇ ਬੰਦਾ ਠੀਕ ਸੀ, ਬੰਦਾ ਠੀਕ ਸੀ, ਬੰਦਾ ਵਧੀਆ ਸੀ, ਇਹ ਜਿਉਂਦੇ ਜੀ ਕਹਿਣਾ ਸ਼ੁਰੂ ਕਰ ਗਏ ਬੰਦਾ ਵਧੀਆ ਹੈ। ਯਾਰ ਮੇਰਾ ਚਿੱਤ ਕਰਦਾ ਇਹਨਾਂ ਫੋਨ ਤੇ ਗੱਲ ਕਰ ਲਾਂ, ਯਾਰ ਕਿਤੇ ਇਸ ਬੰਦੇ ਨੂੰ ਕੁਝ ਹੋ ਨਾ ਜਾਵੇ, ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਘਾਟਾ ਪੈ ਜਾਣਾ। ਮਗਰੋਂ ਜੋ ਡਰਾਮੇਬਾਜ਼ੀਆਂ ਕਰਦੇ ਆ, ਫਿਰ ਸ਼ਰਾਧ ਕਰਦੇ ਆ, ਉਹਦੇ ਨਾਂ ਦੇ ਉੱਤੇ ਕਦੇ ਕੈਂਪ ਲਾਉਨੇ ਆ, ਕਦੇ ਕੁਛ ਕਰਦੇ ਆ। ਆਪਾਂ ਜਿਉਂਦੇ ਜੀ ਉਹਨੂੰ ਪਿਆਰ ਸਤਿਕਾਰ ਦੇਗੇ, ਉਹਨੇ ਮਗਰ ਨਹੀਂ ਆਉਣਾ। ਐਵੇਂ ਨਾ ਉੱਥੇ ਹੱਥ ਧੋ ਕੇ ਪਾਣੀ ਦੇ ਛਿੱਟੇ ਉੱਤੋਂ ਦੀ ਪਾਇਆ ਕਰੋ, ਉਹਨੇ ਬਿਲਕੁਲ ਨਹੀਂ ਮਗਰ ਆਉਣਾ। ਜਿਹੋ ਜਿਹਾ ਉਹਦੇ ਨਾਲ ਵਿਹਾਰ ਕੀਤਾ ਜਿਉਂਦੇ ਜੀ, ਉਹਨੂੰ ਕਦੇ ਆਉਣਾ ਵੀ ਨਹੀਂ ਚਾਹੀਦਾ, ਉਹਨੇ ਕਦੇ ਆਉਣਾ ਵੀ ਨਹੀਂ।